ਸੋ ਜੀ ਅਸੀਂ ਤਾਂ ਪਹੁੰਚਿਆ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਦੇ ਚਰਨ ਛੋਹ ਪ੍ਰਾਪਤ ਧਰਤੀ ਤਰਨਤਾਰਨ ਸਾਹਿਬ। ਸੋ ਇੱਥੇ ਅੱਜ ਚੇਤ ਦੀ ਮੱਸਿਆ, ਚੇਤ ਮਹੀਨੇ ਦੀ ਮੱਸਿਆ, ਸੋ ਸੰਗਤਾਂ ਜਿਹੜੀਆਂ ਇਸ਼ਨਾਨ ਕਰਨ ਇੱਥੇ ਪਹੁੰਚੀਆਂ ਨੇ, ਨਤਮਸਤਕ ਹੋਣ ਪਹੁੰਚੀਆਂ ਨੇ, ਦਰਸ਼ਨਾਂ ਨੂੰ ਪਹੁੰਚੀਆਂ ਨੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ। ਸੋ ਸੰਗਤਾਂ ਦਾ ਆਪਾਂ ਪਿਆਰ ਵੇਖ ਸਕਦੇ ਹਾਂ। ਚੇਤ ਮਹੀਨੇ ਦੀ ਮੱਸਿਆ, ਸੋ ਮੱਸਿਆ ਦੇ ਕਰਕੇ ਅੱਜ ਜਿਹੜੇ ਇੱਥੇ ਸੰਗਤਾਂ ਦਾ ਇਕੱਠ ਬਹੁਤ ਭਾਰੀ ਹੋਇਆ। ਸੋ ਸੰਗਤਾਂ ਜਿਹੜੀਆਂ ਉਹ ਆਪਣਾ ਦਰਸ਼ਨ ਕਰਨ ਆਈਆਂ ਹੋਈਆਂ ਨੇ, ਆਪਾਂ ਵੇਖ ਸਕਦੇ ਹਾਂ। ਸੋ ਤੁਸੀਂ ਦੇਖ ਰਹੇ Delhi Fateh T.V. ਸੋ ਤੁਸੀਂ ਇਹ ਚੈਨਲ ਸਬਸਕ੍ਰਾਈਬ ਕਰ ਦੇਣਾ ਔਰ ਵੀਡੀਓ ਨੂੰ ਸ਼ੇਅਰ ਕਰ ਦੇਣਾ, ਕਿਉਂਕਿ ਹਰ ਜਿਹੜਾ ਪ੍ਰਾਣੀ ਤੇ ਕਰੇ ਜਿਹੜੀ ਵੀਡੀਓ ਪਹੁੰਚ ਸਕੇ ਔਰ ਸੰਗਤਾਂ ਜਿਹੜੀਆਂ ਦਰਸ਼ਨਾਂ ਨੂੰ ਇੱਥੇ ਪਹੁੰਚ ਸਕਣ। ਸੋ ਆਪਾਂ ਅੱਗੇ ਚੱਲਦੇ ਹਾਂ ਤੇ ਕਰਦੇ ਹਾਂ ਦਰਸ਼ਨ। ਸੋ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ। ਸੋ ਆਜੋ, ਸੰਗਤਾਂ ਨੂੰ ਆਪਾਂ ਦਰਸ਼ਨ ਕਰਾਉਂਦੇ ਹਾਂ।
ਤੇ ਪਾਇਆ 10 ਲੱਖ ਵੈਰੀਆਂ ਨੇ ਘੇਰਾ।
ਸੋ ਜੀ ਗੁਰਦੁਆਰਾ ਸ੍ਰੀ ਮੰਜੀ ਸਾਹਿਬ।
ਹੁਣੇ ਇੱਕ ਗੱਲ ਸੁਣੀ ਸੀ ਤੁਸੀਂ ਵੀ ਇੱਕ ਭਰਾ ਨੇ ਅਰਦਾਸ ਕੀਤੀ ਪੁੱਤਰ ਦੀ ਤੇ ਦੋ ਮਿਲ ਗਏ। ਇਹ ਤੇ ਘਰ ਐਸਾ ਤੇ ਸੱਤ ਸੱਤ ਮਿਲ ਜਾਂਦੇ ਨੇ, ਇੱਕ ਇੱਕ ਮੰਗੇ ਸੱਤ ਮਿਲ ਜਾਂਦੇ। ਤੇ ਐਸਾ ਕਰ, ਜੋ ਮੰਗੈ ਠਾਕੁਰ ਆਪਣੇ।
ਚੜ੍ਹਦੀ ਕਲਾ ਵਾਲੇ ਲਿਖਾਰੀ, ਜਿਹਨਾਂ ਦਰਬਾਰ ਵਿੱਚ ਪਤਾ ਨਹੀਂ ਮਾਲਕ ਨੇ ਕੀ ਕਰਿਆ ਸੀ।
ਟਾਈਮ ਲੱਗੂ।
ਕਹਿਣ ਦਾ ਮਤਲਬ ਗਿਆਨੀ ਬਲਦੇਵ ਸਿੰਘ ਜੀ ਬੈਂਕਾਂ ਮੇਰੇ ਵੱਡੇ ਵੀਰ, ਉਹਨਾਂ ਦੇ ਵੱਡੇ ਸੁਪੁੱਤਰ ਰਣਜੀਤ ਸਿੰਘ ਜੀ ਵੱਲੋਂ।
ਸੋ ਜੀ ਸੰਗਤਾਂ ਦਾ ਇਕੱਠ ਆਪਾਂ ਵੇਖ ਸਕਦੇ ਹਾਂ ਕਿਸ ਤਰ੍ਹਾਂ ਜਿਹੜਾ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੀਆਂ ਨੇ।
ਸੰਤ ਮਹਾਂਪੁਰਸ਼ ਬਾਬਾ ਦਇਆ ਸਿੰਘ ਜੀ ਮਹਾਨ ਦਇਆ ਦੇ ਪੁੰਜ ਦਰਸ਼ਨ ਕੀਤਾ ਬੜੀ ਉਹਨਾਂ ਦੇ ਨਾਮ ਤੋਂ ਗੁਰੂ ਪਿਆਰਿਆਂ ਵੱਲੋਂ ਸੌ ਬੜਾ ਹਾਜ਼ਰ ਹੋਇਆ। ਸਤਿਗੁਰੂ ਚੜ੍ਹਦੀ ਕਲਾ।
1200 12 ਇੱਥੇ ਆ ਗਏ।